ਮਿੱਤਰ ਗੁਸਾਈਆਂ। ਦੱਖਣੇ ਮਹੱਲਾ ਪੰਜਵਾਂ। ਮੂੰਹ ਆਉ ਤਖਤ ਪਿਰੀ ਮਹਿੰਜੇ ਪਾਤਸ਼ਾਹ, ਪਾਵ ਮਲਾਵੇ ਕੋਲ, ਕਮਲ ਜਿਵੈ ਬਿਗਸਾਮ ਦੋ। ਮਹੱਲਾ ਪੰਜਵਾਂ। ਪ੍ਰੀਆਂ ਸੰਧੜੀ ਭੁੱਖ, ਮੂਲਾਵਣ ਥੀ ਵਿਤਰਾਂ, ਜਾਨ ਮਠਾਈ ਇਖ, ਬੇਈ ਪੀੜੇ ਨਾ ਹੁਟੈ। ਮਹੱਲਾ ਪੰਜਵਾਂ। ਠੱਗਾ ਨੀਹੋ ਮਤਰੋੜ, ਜਾਣ ਗੰਧਰਬਾ ਨਗਰੀ, ਸੁਖ ਘਟਾਊ ਡੂਏ, ਇਸ ਪੰਧਾਣੂ ਘਰ ਕਣੇ। ਪੌੜੀ। ਅਕਲ ਕਲਾ ਨਹਿ ਪਾਈਐ, ਪ੍ਰਭ ਅਲਖ ਅਲੇਖੰ, ਖਟ ਦਰਸ਼ਨ ਭ੍ਰਮ ਤੇ ਫਿਰਹਿ, ਨਹਿ ਮਿਲੀਐ ਭੇਖੰ। ਵਰਤ ਕਰਹਿ ਚੰਦਰਾਇਣਾ, ਸੇ ਕਿਤੈ ਨਾ ਲੇਖੰ। ਵੇਦ ਪੜਹਿ ਸੰਪੂਰਨਾ, ਤਤ ਸਾਰ ਨਾ ਪੇਖੰ। ਤਿਲਕ ਕੱਢਹਿ ਇਸ਼ਨਾਨ ਕਰ, ਅੰਤਰ ਕਾ ਲੇਖੰ। ਭੇਖੀ ਪ੍ਰਭੂ ਨਾ ਲੱਭਈ, ਵਿਣ ਸੱਚੀ ਸਿੱਖੰ। ਭੂਲਾ ਮਾਰਗ ਸੋ ਪਵੈ, ਜਿਸ ਧੁਰ ਮਸਤਕ ਲੇਖੰ। ਤਿਨ ਜਨਮ ਸਵਾਰਿਆ ਆਪਣਾ, ਜਿਨ ਗੁਰ ਅੱਖੀਂ ਦੇਖੰ। ਦੱਖਣੇ ਮਹੱਲਾ ਪੰਜਵਾਂ। ਸੋ ਨਿਵਾਹੂ ਗੱਡ, ਜੋ ਚਲਾਊ ਨਾ ਥੀਐ, ਕਾਰ ਕੂੜਾ ਵੀ ਛੱਡ, ਸੰਮਲ ਸੱਚ ਧਣੀ। ਮਹੱਲਾ ਪੰਜਵਾਂ। ਹੱਬ ਸਮਾਣੀ ਜੋਤ, ਜਿਉ ਜਲ ਘਟਾਊ ਚੰਦਰਮਾ, ਪ੍ਰਗਟ ਥੀ ਆਪ, ਨਾਨਕ ਮਸਤਕ ਲਿਖਿਆ। ਮਹੱਲਾ ਪੰਜਵਾਂ। ਮੁਖ ਸੁਹਾਵੇ ਨਾਮ ਚਉ, ਆਠ ਪਹਿਰ ਗੁਣ ਗਾਉ, ਨਾਨਕ ਦਰਗਾਹ ਮੰਨੀਐ, ਮਿਲੀ ਨ ਥਾਵੇਂ ਥਾਉ। ਪੌੜੀ। ਬਾਹਰ ਭੇਖ ਨਾ ਪਾਈਐ, ਪ੍ਰਭ ਅੰਤਰ ਜਾਮੀ, ਇਕ ਹਰ ਜੀਉ ਬਾਹਰੀ, ਸਭ ਫਿਰੈ ਨਿਕਾਮੀ। ਮਨ ਰਤਾ ਕਟੰਬ ਸਿਉ, ਨਿਤ ਗਰਭ ਫਿਰਾਮੀ। ਫਿਰਹਿ ਗਮਾਨੀ ਜਗ ਮਹਿ, ਕਿਆ ਗਰਭਹਿ ਦਾਮੀ। ਚਲਦਿਆਂ ਨਾਲ ਨਾ ਚੱਲਈ, ਖਿਨ ਜਾਏ ਬਿਲਾਮੀ। ਵਿਚਰਦੇ ਫਿਰਹਿ ਸੰਸਾਰ ਮਹਿ, ਹਰ ਜੀ ਹੋ ਕਾਮੀ। ਕਰਮ ਖੁੱਲਾ ਗੁਰ ਪਾਇਆ, ਹਰ ਮਿਲਿਆ ਸੁਆਮੀ। ਜੋ ਜਨ ਹਰ ਕਾ ਸੇਵਕੋ, ਹਰ ਤਿਸ ਕੀ ਕਾਮੀ। ਦੱਖਣੇ ਮਹੱਲਾ ਪੰਜਵਾਂ। ਮੁਖੋਂ ਅਲਾਏ ਹੱਬ, ਮਰਨ ਪਛਾਣੰਦੋ ਕੋਏ, ਨਾਨਕ ਤਿੰਨਾ ਖਾਕ, ਜਿਨਾ ਯਕੀਨਾ ਹਿੱਕ ਸਿਉ। ਮਹੱਲਾ ਪੰਜਵਾਂ। ਜਾਣ ਵਸੰਦੋ ਮੰਝ, ਪਛਾਣੂ ਕੋ ਹੇਕੜੋ, ਤੈਂ ਤਨ ਪੜਦਾ ਨਾਹੀ, ਨਾਨਕ ਜੈ ਗੁਰ ਭੇਟਿਆ। ਮਹੱਲਾ ਪੰਜਵਾਂ। ਮਤੜੀ ਕਾਂਡਕ ਆਹ, ਪਾਮ ਧੁੰਦੋ ਪੀਵਸਾਂ, ਮੂ ਤਨ ਪ੍ਰੇਮ ਅਥਾਹ, ਪਸਣ ਕੂ ਸੱਚਾ ਧਣੀ। ਪੌੜੀ। ਨਿਰਪੋ ਨਾਮ ਵਸਾਰਿਆ, ਨਾਲ ਮਾਇਆ ਰਚਾ, ਆਵੈ ਜਾਏ ਭਵਾਈਐ, ਬਹੁ ਜੋਨੀ ਨੱਚਾ। ਬਚਨ ਕਰੇ ਤੈ ਖਿਸਕ ਜਾਏ, ਬੋਲੇ ਸਭ ਕੱਚਾ, ਅੰਦਰੋਂ ਥੋਥਾ ਕੂੜਿਆਰ, ਕੂੜੀ ਸਭ ਖਚਾ। ਵੈਰ ਕਰੇ ਨਿਰਵੈਰ ਨਾਲ, ਝੂਠੇ ਲਾਲਚਾ। ਮਾਰਿਆ ਸੱਚੈ ਪਾਤਸ਼ਾਹ, ਵੇਖ ਧੁਰ ਕਰ ਮਚਾ। ਜਮਦੂਤੀ ਹੈ ਹੇਰਿਆ, ਦੁਖ ਹੀ ਮਹਿ ਪਚਾ। ਹੋਆ ਤਪਾਵਸ ਧਰਮ ਕਾ, ਨਾਨਕ ਦਰ ਸੱਚਾ। ਦੱਖਣੇ ਮਹੱਲਾ ਪੰਜਵਾਂ। ਪਰਭਾਤੇ ਪ੍ਰਭ ਨਾਮ ਜਪ, ਗੁਰ ਕੇ ਚਰਨ ਧਿਆਏ। ਜਨਮ ਮਰਨ ਮਲ ਉਤਰੈ, ਸੱਚੇ ਕੇ ਗੁਣ ਗਾਏ। ਮਹੱਲਾ ਪੰਜਵਾਂ। ਦੇਹ ਅੰਧਾਰੀ ਅੰਧ, ਸੁੰਨੀ ਨਾਮ ਵਿਹੂਣੀਆਂ। ਨਾਨਕ ਸਫਲ ਜਨਮ, ਜੈ ਕਟ ਵੁੱਠਾ ਸੱਚ ਤਣੀ। ਮਹੱਲਾ ਪੰਜਵਾਂ। ਲੋਇਣ ਲੋਈ ਡਿਠ, ਪਿਆਸ ਨਾ ਬੁੱਝੈ ਮੂੰਹ ਘਣੀ। ਨਾਨਕ ਸੇ ਅੱਖੜੀਆਂ ਬਿਆਨ, ਜਿਨੀ ਡਸੰਦੋ ਮਾ ਪਿਰੀ। ਪੌੜੀ। ਜਿਨ ਜਨ ਗੁਰਮੁਖ ਸੇਵਿਆ, ਤਿਨ ਸਭ ਸੁਖ ਪਾਈ। ਉਹ ਆਪ ਤਰਿਆ ਕਟੰਬ ਸਿਉ, ਸਭ ਜਗਤ ਤਰਾਈ। ਓਨ ਹਰ ਨਾਮਾ ਧਨ ਸੰਚਿਆ, ਸਭ ਤਿਖਾ ਬੁਝਾਈ। ਓਨ ਛੱਡੇ ਲਾਲਚ ਦੁਣੀ ਕੇ, ਅੰਤਰ ਲਿਵ ਲਾਈ। ਓਸ ਸਦਾ ਸਦਾ ਘਰ ਆਨੰਦ ਹੈ, ਹਰ ਸਖਾ ਸਹਾਈ। ਓਨ ਵੈਰੀ ਮਿੱਤਰ ਸਮ ਕੀਤਿਆ, ਸਭ ਨਾਲ ਸੁਭਾਈ। ਹੋਆ ਉਹੀ ਅਲ ਜਗ ਮਹਿ, ਗੁਰ ਗਿਆਨ ਜਪਾਈ। ਪੂਰਬ ਲਿਖਿਆ ਪਾਇਆ, ਹਰ ਸਿਉ ਬਣ ਆਈ। ਦੱਖਣੇ ਮਹੱਲਾ ਪੰਜਵਾਂ। ਸੱਚ ਸੁਹਾਵਾ ਕਾਂਢੀਐ, ਕੂੜੈ ਕੂੜੀ ਸੋਏ। ਨਾਨਕ ਵਿਰਲੇ ਜਾਣੀਐ, ਜਿਨ ਸੱਚ ਪੱਲੇ ਹੋਏ। ਮਹੱਲਾ ਪੰਜਵਾਂ। ਸੱਜਣ ਮੁਖ ਅਨੂਪ, ਅਠੇ ਪੈਰ ਨਿਹਾਲ ਸਾਂ। ਸੁਤੜੀ ਸੋ ਸਹੋ ਡਿਠ, ਤੈ ਸੁਪਨੇ ਹਉ ਖੰਨੀਐ। ਮਹੱਲਾ ਪੰਜਵਾਂ। ਸੱਜਣ ਸੱਚ ਪਰਖ, ਮੁਖ ਅਲਾਵਣ ਥੋਥਰਾ। ਮਨ ਮਝਾਹੂ ਲੱਖ, ਤੁਧੋਂ ਦੂਰ ਨਾ ਸੋ ਪਿਰੀ। ਪੌੜੀ। ਧਰਤ ਆਕਾਸ ਪਤਾਲ ਹੈ, ਚੰਦ ਸੂਰ ਬਿਨਾਸੀ। ਬਾਦਸ਼ਾਹ ਸਾਹਾ ਉਮਰਾਵ ਖਾਨ, ਢਾਹੇ ਡੇਰੇ ਜਾਸੀ। ਰੰਗ ਤੁੰਗ ਗਰੀਬ ਮਸਤ, ਸਭ ਲੋਕ ਸਦਾਸੀ। ਕਾਜੀ ਸੇਖ ਮਸਾਇਕਾ, ਸਭੇ ਉਠ ਜਾਸੀ। ਪੀਰ ਪੈ ਕਾਂਬਰ ਔਲੀਏ, ਕੋ ਥਿਰ ਨਾ ਰਹਾਸੀ। ਰੋਜਾ ਬਾਂਗ ਨਵਾਜ ਕਤੇਬ, ਵਿਣ ਬੁੱਝੇ ਸਭ ਜਾਸੀ। ਲੱਖ ਚੌਰਾਸੀ ਮੇਦਨੀ, ਸਭ ਆਵੈ ਜਾਸੀ। ਨਿਸ਼ਚਲ ਸੱਚ ਖੁਦਾਏ ਏਕ, ਖੁਦਾਏ ਬੰਦਾ ਅਬਨਾਸੀ। ਦੱਖਣੇ ਮਹੱਲਾ ਪੰਜਵਾਂ। ਡਿਠੀ ਹਬ ਢੰਢੋਲ, ਹਿੱਕ ਸਬਾਜ ਨਾ ਕੋਏ। ਆਓ ਸੱਜਣ ਤੂੰ ਮੁਖ ਲੱਗ, ਮੇਰਾ ਤਨ ਮਨ ਠੰਡਾ ਹੋਏ। ਮਹੱਲਾ ਪੰਜਵਾਂ। ਆਸ਼ਿਕ ਆਸਾਂ ਬਾਹਰਾ, ਮੂੰਹ ਮਨ ਵੱਡੀ ਆਸ, ਆਸ ਨਰਾਸਾ ਹਿੱਕ ਤੂੰ, ਹਉ ਬਲ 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 ਗਈ ਆਸ। ਮਹੱਲਾ ਪੰਜਵਾਂ। ਵਿਛੋੜਾ ਸੁਣੇ ਦੁੱਖ, ਵਿਣ ਡਿਠੇ ਮਰਿਓਦ, ਬਾਝ ਪਿਆਰੇ ਆਪਣੇ, ਬਿਰਹੀ ਨਾ ਤੇਰੋਧ। ਪੌੜੀ। ਤਟ ਤੀਰਥ ਦੇਵ ਦੇਵਾਲਿਆ, ਕੇਦਾਰ ਮਥੁਰਾ ਕਾਂਸੀ, ਕੋਟ ਤੇ ਤੀਸਾ ਦੇਵਤੇ, ਸਣ ਇੰਦਰੈ ਜਾਸੀ। ਸਿਮਰਤ ਸਾਸਤਰ ਵੇਦ ਚਾਰ, ਖਟ ਦਰਸ ਸਮਾਸੀ। ਪੋਥੀ ਪੰਡਤ ਗੀਤ ਕਵਿਤ, ਕਵਤੇ ਭੀ ਜਾਸੀ। ਜਤੀ ਸਤੀ ਸੰਨਿਆਸੀਆ, ਸਭ ਕਾਲੈ ਵਾਸੀ। ਮੁਨ ਜੋਗੀ ਦਿਗੰਬਰਾ, ਜਮੈ ਸਣ ਜਾਸੀ। ਜੋ ਦੀਸੈ ਸੋ ਵਿਣਸਣਾ, ਸਭ ਬਿਨਸ ਬਨਾਸੀ। ਥਿਰ ਪਾਰ ਬ੍ਰਹਮ ਪਰਮੇਸ਼ਰੋ, ਸੇਵਕ ਥਿਰ ਹੋਸੀ। ਸ਼ਲੋਕ ਡਖਣੇ ਮਹੱਲਾ ਪੰਜਵਾਂ। ਸੈ ਨੰਗੇ ਨਹਿ ਨੰਗ, ਭੁੱਖੇ ਲੱਖ ਨਾ ਭੁੱਖਿਆ, ਦੁਖੇ ਕੋੜ ਨਾ ਦੁਖ, ਨਾਨਕ ਪ੍ਰੀ ਪਿਖੰਦੋ ਸੁਭ ਦਿਸ਼ਟ। ਮਹੱਲਾ ਪੰਜਵਾਂ। ਸੁਖ ਸਮੂਹਾ ਭੋਗ, ਭੂਮ ਸਬਾਈ ਕੋ ਧਣੀ, ਨਾਨਕ ਹੱਬੋ ਰੋਗ, ਮਿਰਤਕ ਨਾਮ ਵਿਹੂਣਿਆ। ਮਹੱਲਾ ਪੰਜਵਾਂ। ਹਿੱਕਸ ਕੂ ਤੂੰ ਆਹੇ, ਪਾਸ਼ਾਣੂ ਪੀ ਹਿੱਕ ਕਰ, ਨਾਨਕ ਆਸੜੀ ਨਿਬਾਹੇ, ਮਨੁਖ ਪਰਥਾਈ ਲਜੀਵੰਦੋ। ਪੌੜੀ। ਨਿਹਚਲ ਏਕ ਨਰਾਇਣੋ, ਹਰ ਅਗਮ ਅਗਾਧਾ, ਨਿਹਚਲ ਨਾਮ ਨਿਧਾਨ ਹੈ, ਜਿਸ ਸਿਮਰਤ ਹਰ ਲਾਦਾ। ਨਿਹਚਲ ਕੀਰਤਨ ਗੁਣ ਗੋਬਿੰਦ, ਗੁਰਮੁਖ ਗਾਵਾਦਾ। ਸੱਚ ਧਰਮ ਤਪ ਨਿਹਚਲੋ, ਦਿਨ ਰਹਿਣ ਅਰਾਦਾ। ਦਇਆ ਧਰਮ ਤਪ ਨਿਹਚਲੋ, ਜਿਸ ਕਰਮ ਲਖਾਦਾ। ਨਿਹਚਲ ਮਸਤਕ ਲੇਖ ਲਿਖਿਆ, ਸੋ ਟਲੈ ਨਾ ਟਲਾਦਾ। ਨਿਹਚਲ ਸੰਗਤ ਸਾਧ ਜਨ, ਬਚਨ ਨਿਹਚਲ ਗੁਰ ਸਾਧਾ। ਜਿਨ ਕੋ ਪੂਰਬ ਲਿਖਿਆ, ਤਿਨ ਸਦਾ ਸਦਾ ਆਰਾਧਾ। ਸ਼ਲੋਕ ਡਖਣੇ ਮਹੱਲਾ ਪੰਜਵਾਂ। ਜੋੜ ਬੰਦੇ ਆਪ, ਸੋ ਤਰਾਏ ਕਿਨਖੇ, ਤਾਰੇਂਦੜੋ ਭੀ ਤਾਰ, ਨਾਨਕ ਪਿਰ ਸਿਉ ਰਤਿਆ। ਮਹੱਲਾ ਪੰਜਵਾਂ। ਜਿੱਥੈ ਕੋਏ ਕਥਨ, ਨਾਉ ਸੁਣੰਦੋ ਮਾਂ ਪਿਰੇ, ਮੂੰਹ ਜਲਾਉ ਤਥ, ਨਾਨਕ ਪ੍ਰੀ ਪਸੰਦੋ ਹਰਿਓ ਥਿਓਸ। ਮਹੱਲਾ ਪੰਜਵਾਂ। ਮੇਰੀ ਮੇਰੀ ਕਿਆ ਕਰਹਿ, ਪੁੱਤਰ ਕਲਤਰ ਸਨੇਹ, ਨਾਨਕ ਨਾਮ ਵਿਹੂਣੀਆਂ, ਨਿਮੁਣਿਆਂ ਦੀ ਦੇਹ ਪੌੜੀ। ਨੈਣੀ ਦੇਖੋ ਗੁਰ ਦਰਸ਼ਨੋ, ਗੁਰ ਚਰਨੀ ਮੱਥਾ। ਪੈਰੀ ਮਾਰਗ ਗੁਰ ਚੱਲਦਾ, ਪੱਖਾ ਫੇਰੀ ਹੱਥਾ। ਅਕਾਲ ਮੂਰਤ ਹਿਰਦੈ ਧਿਆਏਂਦਾ, ਦਿਨ ਰੈਨ ਜਪੰਥਾ। ਮੈਂ ਛੱਡਿਆ ਸਗਲ ਅਪਾਇਣੂ, ਪ੍ਰਵਾਸੈ ਗੁਰ ਸਮਰੱਥਾ। ਗੁਰ ਬਖਸ਼ਿਆ ਨਾਮ ਨਿਧਾਨ, ਸਭੋ ਦੁਖ ਲੱਥਾ। ਭੋਗੋ ਭੁੰਚੋ ਭਾਈ ਹੋ, ਪੱਲੇ ਨਾਮ ਅਗੱਥਾ। ਨਾਮ ਦਾਨ ਇਸ਼ਨਾਨ ਦਿੜ, ਸਦਾ ਕਰੋ ਗੁਰ ਕਥਾ। ਸਹਿਜ ਭਇਆ ਪ੍ਰਭ ਪਾਇਆ, ਜਮ ਕਾ ਭਉ ਲੱਥਾ। ਸ਼ਲੋਕ ਡਖਣੇ ਮਹੱਲਾ ਪੰਜਵਾਂ। ਲੱਗਣੀਆਂ ਪ੍ਰਿਅਨ ਪੇਖੰਦੀਆਂ ਨਾ ਤਿੱਪੀਆਂ, ਹੱਬ ਮਝਾਹੂ ਸੋ ਧਣੀ, ਵਿਆਹ ਨਾ ਡਿਠੋ ਕੋਏ ਮਹੱਲਾ।